ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਹੈਗਾ ਏ ਸਾਡਾ DAY 1, ਅਸੀਂ ਅੰਮ੍ਰਿਤਸਰ ਪਹੁੰਚੇ ਹੋਏ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿੱਦਾਂ ਕਿ ਬੱਚਿਆਂ ਦੀਆਂ ਛੁੱਟੀਆਂ ਹੋਈਆਂ ਹੋਈਆਂ, ਸਾਰੇ ਬੱਚਿਆਂ ਦੀ, ਟੀਚਰਸ ਦੀ, ਤੇ ਅੱਜ ਅਸੀਂ ਪੁੱਜ ਗਏ ਸੀ ਅੰਮ੍ਰਿਤਸਰ। ਤੇ ਅੰਮ੍ਰਿਤਸਰ ਦੇ ਵਿੱਚ ਅੱਜ ਕੀ ਜਿਵੇਂ ਐਤਵਾਰ ਸੀ, ਐਤਵਾਰ ਨੂੰ ਚੁਪਹਿਰਾ ਸਾਹਿਬ ਦਾ ਪਾਠ ਉੱਥੇ ਲਾਜ਼ਮੀ ਹੀ ਹੁੰਦਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਪੁੱਜਦੀਆਂ ਨੇ ਤੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਪਾਠ ਹੁੰਦਾ ਹੈ, ਜਿਹਦੇ ਵਿੱਚ ਜਪਜੀ ਸਾਹਿਬ ਦੇ ਪਾਠ, ਪੰਜ ਪਾਠ ਕੀਤੇ ਜਾਂਦੇ ਨੇ, ਨਾਲ ਹੀ ਨਾਲ ਚੌਪਈ ਸਾਹਿਬ ਦਾ ਪਾਠ, ਉਸ ਤੋਂ ਬਾਅਦ ਥੋੜ੍ਹੀ ਦੇਰ ਦੀ ਬ੍ਰੇਕ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ ਸੁਖਮਨੀ ਸਾਹਿਬ ਜੀ ਦਾ ਪਾਠ। ਤੇ ਉਹ ਵੀ ਅੱਜ ਅਸੀਂ ਕੀਤਾ ਤੇ ਉੱਥੇ ਬਹੁਤ ਹੀ ਜ਼ਿਆਦਾ ਸੰਗਤਾਂ ਆਈਆਂ ਹੋਈਆਂ ਸੀ, ਬਹੁਤ ਜ਼ਿਆਦਾ ਭੀੜ ਸੀ, ਪਰ ਸੰਗਤਾਂ ਟਸ ਤੋਂ ਮਸ ਨਹੀਂ ਹੋਈਆਂ। ਉਹ ਆਪਣੇ ਉੱਦਾਂ ਹੀ ਪਾਠ ਦੇ ਵਿੱਚ ਲੀਨ ਹੋ ਕੇ ਆਪਣਾ ਪਾਠ ਕਰਦੀਆਂ ਰਹੀਆਂ ਨੇ। ਤੇ ਉਸ ਤੋਂ ਬਾਅਦ ਹੋਈ ਸੀ ਅਰਦਾਸ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਪਰ ਅੱਜ ਚੰਗਾ ਹੀ ਮਹਾਰਾਜ ਜੀ ਨੇ ਸਾਰੀਆਂ ਸੰਗਤਾਂ ਦਾ ਪ੍ਰੀਖਿਆ ਲਈ ਗਈ ਸੀ ਤੇ ਸੰਗਤਾਂ ਨੇ ਬਹੁਤ ਹੀ ਆਰਾਮ ਨਾਲ ਪੀਸਫੁਲੀ ਆਪਣੀ ਅਰਦਾਸਾਂ ਕੀਤੀਆਂ ਤੇ ਉੱਥੇ ਮਹਾਰਾਜ ਜੀ ਦੇ ਅਰਦਾਸਾਂ ਕਬੂਲ ਵੀ ਹੋਈਆਂ। ਉਸ ਤੋਂ ਬਾਅਦ ਅਸੀਂ ਦੇਗ ਦਾ ਪ੍ਰਸ਼ਾਦ ਚੜ੍ਹਾਇਆ। ਦੇਗ ਦੇ ਪ੍ਰਸ਼ਾਦ ਤੋਂ ਬਾਅਦ ਅਸੀਂ ਮਹਾਰਾਜ ਜੀ ਦੇ ਦਰਸ਼ਨ ਲਈ ਗਏ ਤੇ ਕਾਫੀ ਭੀੜ ਸੀ, ਪਰ ਦਰਸ਼ਨ ਸਾਨੂੰ ਆਖਰ 'ਚ ਹੋ ਹੀ ਗਏ। ਥੋੜ੍ਹਾ ਟਾਈਮ ਲੱਗਿਆ, ਪਰ ਬਹੁਤ ਅੱਛੇ ਔਰ ਖੁੱਲ੍ਹੇ ਦਰਸ਼ਨ ਦਿੱਤੇ ਮਹਾਰਾਜ ਜੀ ਨੇ। ਤੇ ਇਸ ਦਰ ਤੋਂ ਕੋਈ ਵੀ ਅੱਜ ਤੱਕ ਖਾਲੀ ਨਹੀਂ ਗਿਆ। ਜੇ ਤੁਹਾਡੀ ਕੋਈ ਵੀ ਇੱਛਾ ਹੈ, ਤੁਸੀਂ ਮਹਾਰਾਜ ਜੀ ਦੇ ਆਓ ਤੇ ਮਹਾਰਾਜ ਜੀ ਹਰ ਕਿਸੇ ਦੀਆਂ ਇੱਛਾਵਾਂ ਵੀ ਪੂਰਤੀ ਕਰਦੇ ਨੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਲਈ ਵੀ ਜ਼ਰੂਰ ਆਓ। ਉਸ ਤੋਂ ਬਾਅਦ ਅਸੀਂ ਗਏ ਬਾਬਾ ਅਟਲ ਜੀ ਦੇ। ਬਾਬਾ ਅਟਲ ਜੀ ਦੇ ਕਾਫੀ ਹਨੇਰਾ ਪੈ ਚੁੱਕਾ ਸੀ, ਲੇਕਿਨ ਅਸੀਂ ਤਾਂ ਵੀ ਸੋਚਿਆ ਕਿ ਚਲੋ ਹੁਣ ਬਾਬਾ ਅਟਲ ਜੀ ਦਾ ਸਾਡੇ ਰੂਮ ਦੇ ਨਾਲ ਹੀ ਲਾਗੇ ਹੀ ਸੀ ਤੇ ਅਸੀਂ ਬਾਬਾ ਅਟਲ ਜੀ ਦੇ ਵੀ ਦਰਸ਼ਨ ਕੀਤੇ। ਉਸ ਤੋਂ ਬਾਅਦ ਅਸੀਂ ਛਕਿਆ ਲੰਗਰ ਪ੍ਰਸ਼ਾਦਾ, ਜੋ ਕਿ ਬਹੁਤ ਹੀ ਪ੍ਰੇਮ ਭਾਵ ਨਾਲ ਖਿਲਾਇਆ ਗਿਆ ਸਾਨੂੰ। ਤੇ ਹੋਰ ਵੀ ਬਾਕੀ ਸੰਗਤਾਂ ਸੀ ਜਿਨ੍ਹਾਂ ਨੇ ਪ੍ਰਸ਼ਾਦਾ ਛਕਿਆ ਉੱਥੇ ਔਰ ਆਨੰਦ ਮਾਣਿਆ। ਉਸ ਤੋਂ ਬਾਅਦ ਅਸੀਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ। ਅਸੀਂ ਗੁਰੂ ਰਾਮਦਾਸ ਜੀ ਦੀ ਪਰਕਰਮਾ ਦੇ ਵਿੱਚ ਹੀ ਦਰਸ਼ਨ ਕੀਤੇ। ਅਸੀਂ ਕੱਲ੍ਹ ਅੰਦਰ ਜਾ ਕੇ ਵੀ ਦਰਸ਼ਨ ਕਰਾਂਗੇ। ਅੱਜ ਬਹੁਤ ਟਾਇਰਡ ਸੀ, ਇਸ ਲਈ ਅਸੀਂ ਬਾਹਰ ਹੀ ਦਰਸ਼ਨ ਕੀਤੇ ਜੇ। ਤੇ ਜੇ ਤੁਹਾਨੂੰ ਸਾਰਿਆਂ ਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਨੂੰ ਪਲੀਜ਼ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਕਿੱਦਾਂ ਦੀ ਲੱਗੀ ਵੀਡੀਓ। ਇਹ ਸਾਡੀ ਫਰਸਟ ਵੀਡੀਓ ਹੈ ਤੇ